ਪਰਮੇਸ਼ਰ ਦਾ ਵਚਨ ਸਾਨੂੰ ਦੱਸਦਾ ਕਿ ਨਾ ਡਰ, ਨਾ ਘਬਰ, ਕਿਉਂਕਿ ਮੈਂ ਤੇਰੇ ਨਾਲ ਹਾਂ। ਸੱਚਮੁੱਚ ਪਰਮੇਸ਼ਰ ਆਪਣੇ ਲੋਕਾਂ ਦੀ ਰਾਖੀ ਕਰਦਾ ਵਾ, ਆਪਣੇ ਲੋਕਾਂ ਨੂੰ ਸੰਭਾਲਦਾ ਵਾ ਅਤੇ ਆਪਣੇ ਲੋਕਾਂ ਦੀ ਪੁਕਾਰ ਨੂੰ ਸੁਣ ਕੇ ਪਰਮੇਸ਼ਰ ਆਪਣੇ ਲੋਕਾਂ ਨੂੰ ਉੱਤਰ ਦਿੰਦਾ ਵਾ। ਹੁਣ ਜੇ ਅਸੀਂ ਦੇਖੀਏ ਵੀ ਇੱਕ ਪੱਥਰ ਨੂੰ ਜੇ ਅਸੀਂ ਧਰਤੀ ਦੇ ਵਿੱਚ ਦੱਬ ਦਈਏ, ਭਾਵੇਂ ਉਹਨੂੰ ਦਸ ਸਾਲ ਬਾਅਦ ਕੱਢੀਏ, ਉਹ ਪੱਥਰ ਜਿਵੇਂ ਰੱਖਿਆ ਹੋਊਗਾ ਉੱਦਾਂ ਦੀ ਅਸੀਂ ਬਾਹਰ ਕੱਢ ਲਾਂਗੇ। ਸੇਮ ਉੱਦਾਂ ਹੀ ਮਿਲੂਗਾ ਜਿਵੇਂ ਅਸੀਂ ਰੱਖਿਆ ਹੋਊਗਾ ਵਿੱਚ। ਜੇ ਇੱਕ ਟਾਹਣੀ ਨੂੰ ਧਰਤੀ ਦੇ ਵਿੱਚ ਦੱਬ ਦਈਏ, ਉਹਨੂੰ ਪੰਜ ਸਾਲ ਬਾਅਦ ਬਾਹਰ ਕੱਢੀਏ, ਤਾਂ ਉਹ ਪੰਜ ਸਾਲ ਬਾਅਦ ਰੁੱਖ ਬਣ ਜੂਗਾ। ਪੱਥਰ ਤੇ ਟਾਹਣੀ ਦੇ ਵਿੱਚ ਬਹੁਤ ਫਰਕ ਆ। ਪ੍ਰਭੂ ਨੇ ਕਿਹਾ, ਕਹਿੰਦਾ ਪਰਮੇਸ਼ਰ ਦਾ ਰਾਜ ਇੱਕ ਬੀਜ ਦੇ ਸਮਾਨ ਆ, ਜਿਹੜਾ ਧਰਤੀ ਵਿੱਚ ਬੀਜਿਆ ਗਿਆ, ਇੱਕ ਦਿਨ ਵੱਡਾ ਰੁੱਖ ਬਣ ਗਿਆ ਅਤੇ ਪੰਛੀਆਂ ਦੇ ਰਹਿਣ ਦਾ ਬਸੇਰਾ ਬਣਿਆ। ਜਿਹੜੇ ਪਰਮੇਸ਼ਰ ਦਾ ਬੀਜ ਆ ਜਾਂ ਸਾਡੇ ਅੰਦਰ ਉੱਗਦਾ ਵਾ, ਕਹਿੰਦਾ ਫਿਰ ਇੱਕ ਵੱਡਾ ਰੁੱਖ ਬਣਦਾ ਵਾ। ਕੀ ਕਹਿੰਦਾ ਪਰਮੇਸ਼ਰ ਦਾ ਵਚਨ ਸਾਨੂੰ, ਕੀ ਸਮਝਾਉਣ ਦੀ ਕੋਸ਼ਿਸ਼ ਕਰਦਾ ਵਾ? ਕਹਿੰਦਾ ਕੁਝ ਲੋਕ ਸੇਮ ਉਸ ਪੱਥਰ ਦੀ ਤਰ੍ਹਾਂ ਨੇ, ਤੋਬਾ ਕੀਤੀ, ਬਪਤਿਸਮਾ ਲਿਆ, ਕੋਈ ਗਰੋਥ ਨਹੀਂ ਹੋਈ, ਕੋਈ ਗਰੋਥ ਨਹੀਂ। ਜਿਵੇਂ ਪੱਥਰ ਧਰਤੀ ਦੇ ਵਿੱਚ ਰੱਖਿਆ, ਭਾਵੇਂ ਦਸ ਸਾਲ ਬਾਅਦ ਬਾਹਰ ਕੱਢ ਲਓ, ਜਿੱਦਾਂ ਦਾ ਰੱਖਿਆ ਹੋਊਗਾ ਸੇਮ ਉੱਦਾਂ ਦੀ ਬਾਹਰ ਆ ਜਾਊਗਾ। ਜਦ ਟਾਹਣੀ ਨੂੰ ਧਰਤੀ ਦੇ ਵਿੱਚ ਦੱਬਿਆ ਜਾਂਦਾ, ਭਾਵੇਂ ਪੰਜ ਸਾਲ ਹੋ ਜਾਣ, ਪੰਜ ਸਾਲ ਦੇ ਵਿੱਚ ਉਹ ਟਾਹਣੀ ਰੁੱਖ ਬਣ ਜੂਗੀ। ਕਹਿੰਦਾ ਕੁਝ ਲੋਕ ਉਸ ਪੱਥਰ ਦੇ ਸਮਾਨ ਨੇ, ਤੋਬਾ ਕੀਤੀ, ਬਪਤਿਸਮਾ ਲਿਆ, ਕੋਈ ਗਰੋਥ ਨਹੀਂ, ਉੱਥੇ ਹੀ ਖੜ੍ਹੇ ਆ ਜਿੱਥੇ ਪਹਿਲਾਂ ਖੜ੍ਹੇ ਸੀ। ਕੁਝ ਲੋਕ ਐਸੇ ਹੁੰਦੇ ਨੇ ਜਿਹੜੇ ਕਿ ਬੀਜ ਦੀ ਤਰ੍ਹਾਂ ਹੁੰਦੇ ਨੇ, ਪਰ ਉਹ ਦਿਨ ਬਾਈ ਦਿਨ ਵੱਧਦੇ ਜਾਂਦੇ ਨੇ, ਦਿਨ ਬਾਈ ਦਿਨ ਵੱਧਦੇ ਜਾਂਦੇ ਨੇ, ਇੱਕ ਦਿਨ ਰੁੱਖ ਦੇ ਸਮਾਨ ਬਣ ਜਾਂਦੇ ਨੇ, ਇੱਕ ਦਿਨ ਰੁੱਖ ਦੇ ਸਮਾਨ ਬਣ ਜਾਂਦੇ ਨੇ।
ਵਚਨ ਨੂੰ ਸੁਣਨ ਦੇ ਨਾਲ ਕੁਝ ਨਹੀਂ ਹੋਣਾ, ਵਚਨ ਨੂੰ ਮੰਨਣਾ ਬਹੁਤ ਜ਼ਰੂਰੀ ਹੈ। ਪਰਮੇਸ਼ਰ ਕਹਿੰਦਾ, ਧੰਨ ਉਹ ਨੇ ਜਿਹੜੇ ਮੇਰੇ ਪਿਤਾ ਦੇ ਕਲਾਮ ਨੂੰ ਸੁਣਦੇ ਅਤੇ ਸੁਣ ਕੇ ਉਹਨੂੰ ਮੰਨਦੇ ਨੇ। ਸੁਣਦੇ ਤਾਂ ਬਹੁਤ ਸੀ, ਪਰ ਮੰਨਦਾ ਕੋਈ ਕੋਈ ਸੀ। ਕਹਿੰਦਾ ਜਿਹਦੇ ਕੰਨ ਹੋਣ ਸੋ ਸੁਣੇ ਭਈ ਆਤਮਾ ਕਲੀਸਿਆ ਨੂੰ ਕੀ ਆਖਦਾ ਵਾ। ਉਹ ਵਚਨ ਸੁਣਿਆ ਕਿਹੜੇ ਕੰਮ ਦਾ ਜੇ ਵਚਨ ਦੇ ਉੱਪਰ ਅਮਲ ਨਾ ਕੀਤਾ। ਵਚਨ ਦੇ ਉੱਪਰ ਅਮਲ ਕਰਨਾ ਬਹੁਤ ਜ਼ਰੂਰੀ ਆ। ਸਾਡੇ ਜੀਵਨ ਦਾ ਸੌਦਾ ਸਾਡੇ ਚੰਗੇ ਕਰਮ ਕਰਦੇ ਨੇ। ਸਾਡੇ ਜੀਵਨ ਦਾ ਸੌਦਾ ਸਾਡੇ ਚੰਗੇ ਕਰਮ ਕਰਦੇ ਨੇ। ਬਾਣੀ ਕੀ ਸਾਨੂੰ ਕਹਿੰਦੀ ਆ? ਕਹਿੰਦਾ ਅਸੀਂ ਚੰਗੇ ਕਰਮ ਕਰਨੇ ਨੇ, ਬਦੀਆਂ ਤਾਂ ਸਾਰਾ ਜੱਗ ਕਰਦਾ ਵਾ। ਬਦੀਆਂ ਤਾਂ ਸਾਰਾ ਜੱਗ ਕਰਦਾ ਵਾ। ਅਸੀਂ ਕੀ ਕਰਨਾ ਵਾ? ਅਸੀਂ ਚੰਗੇ ਕਰਮ ਕਰਨੇ ਨੇ। ਫਿਰ ਉਹ ਚੰਗੇ ਕੰਮ ਸਾਡੇ ਜੀਵਨ ਦਾ ਸੌਦਾ ਕਰਨਗੇ। ਸਾਡੇ ਚੰਗੇ ਕਰਮ ਨੂੰ ਦੇਖਦੇ ਹੋਏ ਪਰਮੇਸ਼ਰ ਸਾਨੂੰ ਆਪਣੇ ਰਾਜ ਦੇ ਵਿੱਚ ਲੈ ਕੇ ਜਾਵੇਗਾ। ਉਹ ਸੁਜਾਖਿਆਂ ਨੂੰ ਅੰਨ੍ਹਾ ਤੇ ਅੰਨ੍ਹਿਆਂ ਨੂੰ ਸੁਜਾਖਾ ਕਰਨ ਆਇਆ ਵਾ। ਪ੍ਰਭੂ ਨੇ ਕਿਹਾ, ਜੇ ਤੇਰੀ ਅੱਖ ਤੈਨੂੰ ਠੋਕਰ ਖਿਲਾਵੇ ਤਾਂ ਉਹਨੂੰ ਕੱਢ ਕੇ ਸਿੱਟ ਦੇ। ਕੀ ਕਹਿਣਾ ਚਾਹੁੰਦਾ ਵਚਨ? ਕੋਈ ਅੱਖ ਨੂੰ ਕੱਢ ਸਕਦਾ ਵਾ? ਜਿਉਂਦੇ ਜੀ ਕੋਈ ਆਪਣੀ ਅੱਖ ਨੂੰ ਕੱਢ ਸਕਦਾ ਵਾ? ਪਰਮੇਸ਼ਰ ਸਾਨੂੰ ਕੀ ਸਮਝਾਉਣਾ ਚਾਹੁੰਦਾ ਸੀ? ਪਰਮੇਸ਼ਰ ਸਾਨੂੰ ਕਹਿਣਾ ਚਾਹੁੰਦਾ ਸੀ, ਜੇ ਤੇਰੀਆਂ ਅੱਖਾਂ ਦੇ ਸਾਹਮਣੇ ਪਾਪ ਹੋ ਰਿਹਾ ਵਾ, ਉਹਨੂੰ ਦੇਖ ਨਾ, ਆਪਣੀਆਂ ਅੱਖਾਂ ਨੂੰ ਬੰਦ ਕਰ ਲਾ। ਅੱਖਾਂ ਦੇ ਸਾਹਮਣੇ ਜੇ ਪਾਪ ਹੋ ਰਿਹਾ, ਉਹਨੂੰ ਦੇਖਣਾ ਨਹੀਂ। ਪ੍ਰਭੂ ਦੇ ਮੁਖ ਦਾ ਸ਼ਬਦ ਇਹ ਵਚਨ ਆ। ਪਰਮੇਸ਼ਰ ਦੇ ਵਚਨ ਦਾ ਸਾਨੂੰ ਆਦਰ ਕਰਨਾ ਚਾਹੀਦਾ ਵਾ। ਪਤਰਸ ਨੇ ਇੱਕ ਸਿਪਾਹੀ ਦਾ ਕੰਨ ਲਾਹਤਾ, ਜੋੜਿਆ ਕਿਹਨੇ ਸੀ? ਪਰਮੇਸ਼ਰ ਨੇ ਤੋੜਿਆ ਸੀ। ਉਹਨੂੰ ਪਤਾ ਸੀ ਥੋੜੇ ਸਮੇਂ ਬਾਅਦ ਇਹੀ ਸਿਪਾਹੀ ਮੈਨੂੰ ਮਾਰਨਗੇ, ਮੈਨੂੰ ਕੁੱਟਣਗੇ, ਪਰ ਫੇਰ ਵੀ ਉਹ ਕੀ ਕਰ ਰਿਹਾ ਸੀ? ਦਇਆ ਕਰ ਰਿਹਾ ਸੀ। ਸਾਨੂੰ ਪ੍ਰਭੂ ਦੇ ਸਮਾਨ ਬਣਨਾ ਚਾਹੀਦਾ। ਇਹ ਪਰਮੇਸ਼ਰ ਦਾ ਸੁਭਾਅ ਆ। ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਬੁਰਾ ਕੀਤਾ, ਪਰਮੇਸ਼ਰ ਨੇ ਉਹਨਾਂ ਦੇ ਨਾਲ ਚੰਗਾ ਕੀਤਾ ਵਾ।
ਅਸੀਂ ਉਹਨਾਂ ਨਾਲ ਸਹੀ ਚੱਲਦੇ ਹਾਂ ਜਿਹੜੇ ਸਾਡੇ ਨਾਲ ਸਹੀ ਚੱਲਦੇ ਨੇ। ਪਰਮੇਸ਼ਰ ਤਾਂ ਸਾਤੋਂ ਅਲੱਗ ਸੀ, ਉਹ ਉਹਨਾਂ ਦੇ ਨਾਲ ਵੀ ਸਹੀ ਚੱਲਿਆ ਜਿਹੜੇ ਪਰਮੇਸ਼ਰ ਦੇ ਨਾਲ ਬੁਰਾ ਚੱਲਦੇ ਸੀ। ਪਰਮੇਸ਼ਰ ਉਹਨਾਂ ਦੇ ਨਾਲ ਵੀ ਸਹੀ ਚੱਲਿਆ। ਆਪਣੇ ਆਪ ਨੂੰ ਉਹਦੇ ਵਰਗੇ ਬਣਾਉਣ ਦੀ ਕੋਸ਼ਿਸ਼ ਕਰਿਆ ਕਰੋ, ਕੋਸ਼ਿਸ਼ ਤਾਂ ਕਰੋ। ਨੂਹ ਨਬੀ ਨੇ ਬੇੜਾ ਬਣਾਉਣ ਦੀ ਕੋਸ਼ਿਸ਼ ਕੀਤੀ, ਉਹਨੂੰ ਸੰਪੂਰਨ ਰੱਬ ਨੇ ਕੀਤਾ। ਕਹਿੰਦਾ ਕੋਸ਼ਿਸ਼ ਤਾਂ ਕਰੋ। ਜਦ ਉਹਨੇ ਕੋਸ਼ਿਸ਼ ਕੀਤੀ, ਇੱਕ ਦਿਨ ਬੇੜਾ ਬਣ ਕੇ ਨੂਹ ਨਬੀ ਦੇ ਸਾਹਮਣੇ ਖੜਾ ਹੋ ਗਿਆ। ਸੁਲੇਮਾਨ ਨੇ ਪਰਮੇਸ਼ਰ ਦੇ ਮੰਦਰ ਨੂੰ ਬਣਾਉਣ ਦੀ ਕੀ ਕੀਤੀ? ਕੋਸ਼ਿਸ਼ ਕੀਤੀ। ਉਹਨੂੰ ਸੰਪੂਰਨ ਕਿਹਨੇ ਕੀਤਾ? ਪਰਮੇਸ਼ਰ ਨੇ ਕੀਤਾ। ਜੀਵਨ ਨੂੰ ਚੰਗਾ ਬਣਾਉਣ ਦੀ ਸ਼ੁਰੂਆਤ ਕਰੋ, ਕੋਸ਼ਿਸ਼ ਕਰੋ, ਵਧੀਆ ਤਾਂ ਉਹਨੇ ਆਪਣੇ ਆਪ ਬਣਾ ਦੇਣਾ ਵਾ। ਪਰ ਅਫਸੋਸ, ਅਸੀਂ ਜੀਵਨ ਨੂੰ ਵਧੀਆ ਬਣਾਉਣ ਦੀ ਕੋਸ਼ਿਸ਼ ਨਹੀਂ ਕਰਦੇ। ਕਹਿੰਦਾ ਕੋਸ਼ਿਸ਼ ਕਰੋ। ਪਰਮੇਸ਼ਰ ਨੇ ਇਜ਼ਰਾਈਲੀਆਂ ਨੂੰ ਕਿਹਾ, ਇੱਕ ਗੱਲ ਆਖੀ ਸੀ, ਕਹਿੰਦਾ ਮੇਰੇ ਖਿਲਾਫ ਤੁਸੀਂ ਕਦੇ ਨਾ ਜਾਇਓ, ਜੇ ਮੈਂ ਤੁਹਾਨੂੰ ਛੱਡ ਦਿੱਤਾ ਤਾਂ ਤੁਸੀਂ ਕਿਸੇ ਵੀ ਕੰਮ ਦੇ ਨਹੀਂ ਰਹਿਣਾ। ਇੱਕ ਵਚਨ ਦੇ ਵਿੱਚ ਪਰਮੇਸ਼ਰ ਨੇ ਕਿਹਾ ਸੀ, ਕਹਿੰਦਾ ਜੇ ਲੂਣ ਬੇਸਵਾਦਾ ਹੋ ਜੇ ਤਾਂ ਉਹ ਕਿਸੇ ਵੀ ਕੰਮ ਦਾ ਨਹੀਂ ਹੈਗਾ। ਦੇਖੋ, ਇੱਕ ਤਾਂ ਲੂਣ ਉੱਤੋਂ ਬੇਸਵਾਦਾ ਹੋ ਗਿਆ, ਇੱਕ ਤਾਂ ਲੂਣ ਉੱਤੋਂ ਬੇਸਵਾਦਾ ਹੋ ਗਿਆ, ਫਿਰ ਸੁੱਟਣ ਤੋਂ ਇਲਾਵਾ ਕਿਸੇ ਵੀ ਕੰਮ ਨਹੀਂ ਆਉਂਦਾ। ਪਰਮੇਸ਼ਰ ਨੇ ਸਾਨੂੰ ਕੀ ਕਿਹਾ ਵਾ? ਕਹਿੰਦਾ ਤੁਸੀਂ ਧਰਤੀ ਦੇ ਕੀ ਹੋ? ਲੂਣ ਹੋ। ਜੇ ਕੰਮ ਚੰਗੇ ਕਰਾਂਗੇ ਤਾਂ ਪਰਮੇਸ਼ਰ ਦੇ ਰਾਜ ਦੇ ਵਿੱਚ ਜਾਵਾਂਗੇ, ਨਹੀਂ ਦੂਜੇ ਤਾਂ ਤਿਆਰ ਖੜੇ ਨੇ ਸੁੱਟਣ ਦੇ ਲਈ, ਉਹਨਾਂ ਨੇ ਵਗਾ ਕੇ ਨਰਕਾਂ ਦੀ ਅੱਗ ਦੇ ਵਿੱਚ ਮਾਰਨਾ ਵਾ। ਚੰਗੇ ਕਰਮ ਕਰਿਆ ਕਰੋ। ਸਾਡੇ ਚੰਗੇ ਕਰਮ ਸਾਡੇ ਜੀਵਨ ਦਾ ਸੌਦਾ ਕਰਦੇ ਨੇ। ਚੰਗੇ ਕਰਮ ਹੀ ਸਾਨੂੰ ਪਰਮੇਸ਼ਰ ਦੇ ਰਾਜ ਦੇ ਵਿੱਚ ਲੈ ਕੇ ਜਾਣਗੇ। ਆਓ ਆਪਾਂ ਪਰਮੇਸ਼ਰ ਦਾ ਵਚਨ ਦੇਖਾਂਗੇ। ਪਹਿਲਾ ਤਿਮੋਥਿਉਸ ਇੱਕ ਦੀ ਬਾਰਾਂ ਨੰਬਰ ਆਇਤ ਪੜ੍ਹ ਦੋ।
ਮੈਂ ਮਸੀਹ ਯਿਸੂ ਸਾਡੇ ਪ੍ਰਭੂ ਦਾ, ਜਿਨ ਮੈਨੂੰ ਬਲ ਦਿੱਤਾ, ਧੰਨਵਾਦ ਕਰਦਾ ਹਾਂ, ਇਸ ਲਈ ਜੋ ਉਹਨੇ ਮੈਨੂੰ ਮਾਤਵਰ ਸਮਝ ਕੇ ਇਸ ਸੇਵਕਾਈ ਉੱਤੇ ਲਾਇਆ।
ਬਾਣੀ ਆਖਦੀ ਆ, ਪਰਮੇਸ਼ਰ ਆਪਣਾ ਕੰਮ ਉਹਨਾਂ ਨੂੰ ਸੌਂਪਦਾ ਜਿਹੜੇ ਆਪਣੇ ਕੰਮ ਦੇ ਪ੍ਰਤੀ ਵਫਾਦਾਰ ਹੁੰਦੇ ਨੇ, ਜਿਹੜੇ ਆਪਣੇ ਕੰਮ ਦੇ ਪ੍ਰਤੀ ਵਫਾਦਾਰ ਨੇ। ਇਸ ਵਚਨ ਦੇ ਵਿੱਚ ਪਰਮੇਸ਼ਰ ਪੌਲਸ ਦੀ ਗੱਲ ਕਰ ਰਿਹਾ ਵਾ। ਪੌਲਸ ਆਪਣੇ ਵਚਨ ਦੇ ਵਿੱਚ ਆਖਦਾ ਵਾ, ਇੱਕ ਗੱਲ ਕਹਿ ਰਿਹਾ ਵਾ, ਕਹਿੰਦਾ ਜੇ ਪ੍ਰਭੂ ਨੇ ਮੇਰੇ ਵਿੱਚ ਕੋਈ ਖੂਬੀ ਦੇਖੀ ਆ, ਕੋਈ ਗੁਣ ਵੇਖਿਆ ਵਾ, ਪਰਮੇਸ਼ਰ ਨੇ ਤਾਂ ਆਪਣੀ ਸੇਵਾ ਮੈਨੂੰ ਸੌਂਪੀ ਆ। ਹੁਣ ਕੀ ਕਹਿੰਦਾ ਵਚਨ? ਪਰਮੇਸ਼ਰ ਦੇ ਉੱਪਰ ਤਾਂ ਵਿਸ਼ਵਾਸ ਕਰਨ ਵਾਲੇ ਬਹੁਤ ਨੇ, ਰੱਬ ਉਹਨਾਂ ਨੂੰ ਲੱਭ ਰਿਹਾ ਵਾ ਅੱਜ ਜਿਨ੍ਹਾਂ ਦੇ ਉੱਪਰ ਉਹ ਖੁਦ ਵਿਸ਼ਵਾਸ ਕਰ ਸਕੇ। ਧਰਤੀ ਤੇ ਥੋੜੇ ਨੇ, ਅਸੀਂ ਸਾਰੇ ਵਿਸ਼ਵਾਸੀ ਹਾਂ, ਸਾਰੇ ਅਸੀਂ ਪਰਮੇਸ਼ਰ ਦੇ ਉੱਪਰ ਵਿਸ਼ਵਾਸ ਕਰ ਰਹੇ ਹਾਂ। ਪਰ ਬਾਣੀ ਕੀ ਆਖਦੀ ਆ? ਰੱਬ ਅੱਜ ਉਹਨਾਂ ਨੂੰ ਲੱਭ ਰਿਹਾ ਵਾ ਜਿਨ੍ਹਾਂ ਦੇ ਉੱਪਰ ਪਰਮੇਸ਼ਰ ਖੁਦ ਆਪ ਵਿਸ਼ਵਾਸ ਕਰ ਸਕੇ। ਜਿਹੜੇ ਵਿਸ਼ਵਾਸ ਦੇ ਵਿੱਚ ਪੱਕੇ ਨੇ, ਪਰਮੇਸ਼ਰ ਉਹਨਾਂ ਨੂੰ ਲੱਭਦਾ। ਇੱਕ ਹੁੰਦੇ ਨੇ ਜੋ ਪ੍ਰਭੂ ਤੇ ਭਰੋਸਾ ਕਰਦੇ ਨੇ, ਇੱਕ ਉਹ ਹੁੰਦੇ ਨੇ ਜਿਨ੍ਹਾਂ ਦੇ ਉੱਪਰ ਪ੍ਰਭੂ ਭਰੋਸਾ ਕਰਦਾ ਵਾ। ਦੋ ਤਰ੍ਹਾਂ ਦੀਆਂ ਗੱਲਾਂ ਹੋ ਗਈਆਂ। ਇੱਕ ਤਾਂ ਉਹ ਨੇ ਜਿਹੜੇ ਪ੍ਰਭੂ ਤੇ ਭਰੋਸਾ ਕਰਦੇ ਨੇ, ਇੱਕ ਉਹ ਨੇ ਜਿਨ੍ਹਾਂ ਦੇ ਉੱਪਰ ਪ੍ਰਭੂ ਭਰੋਸਾ ਕਰਦਾ ਵਾ। ਪਰਮੇਸ਼ਰ ਤੇ ਵਿਸ਼ਵਾਸ ਕਰਨ ਵਾਲੇ ਤਾਂ ਬਹੁਤ ਨੇ, ਉਹਨਾਂ ਦੀ ਗਿਣਤੀ ਘੱਟ ਆ ਜਿਨ੍ਹਾਂ ਉੱਪਰ ਰੱਬ ਵਿਸ਼ਵਾਸ ਕਰ ਸਕੇ। ਬਾਣੀ ਆਖਦੀ ਆ, ਉਹ ਰਾਜਿਆਂ ਦਾ ਰਾਜਾ ਤੇ ਪ੍ਰਭੂਆਂ ਦਾ ਪ੍ਰਭੂ ਆ। ਉਹਦੇ ਬਹੁਤ ਨਾਮ ਨੇ, ਇੱਕ ਨਾਮ ਉਹਦਾ ਹੋਰ ਆ, ਕਿਹੜਾ? ਕਹਿੰਦਾ ਜਿਹੜਾ ਵਿਸ਼ਵਾਸ ਯੋਗ ਤੇ ਆਮੀਨ ਅਖਵਾਉਂਦਾ ਵਾ। ਵਿਸ਼ਵਾਸ ਯੋਗ। ਬਾਣੀ ਆਖਦੀ ਆ, ਉਹ ਆਪਣੇ ਪਿਤਾ ਦੇ ਨਾਲ ਵਿਸ਼ਵਾਸ ਦੇ ਨਾਲ ਚੱਲਿਆ ਤੇ ਅੱਜ ਉਹਦੇ ਸੱਜੇ ਹੱਥ ਬਿਰਾਜਮਾਨ ਆ।
ਸਾਨੂੰ ਇੱਦਾਂ ਦੇ ਇਨਸਾਨ ਬਣਨਾ ਬਹੁਤ ਜ਼ਰੂਰੀ ਆ ਜਿਨ੍ਹਾਂ ਦੇ ਉੱਪਰ ਪ੍ਰਭੂ ਵਿਸ਼ਵਾਸ ਕਰ ਸਕੇ। ਪੌਲਸ ਦੇ ਉੱਪਰ ਪਰਮੇਸ਼ਰ ਨੇ ਵਿਸ਼ਵਾਸ ਕੀਤਾ, ਉਹਨੇ ਪਰਮੇਸ਼ਰ ਦੀ ਸੇਵਾ ਕੀਤੀ। ਪੌਲਸ ਆਖਦਾ ਵਾ, ਕਹਿੰਦਾ ਮੇਰੇ ਵਿੱਚ ਕੋਈ ਪਰਮੇਸ਼ਰ ਨੇ ਗੁਣ ਵੇਖਿਆ ਹੋਊਗਾ, ਕੋਈ ਖੂਬੀ ਵੇਖੀ ਹੋਊਗੀ ਜਿਹੜਾ ਪਰਮੇਸ਼ਰ ਨੇ ਆਪਣਾ ਕੰਮ ਮੈਨੂੰ ਸੌਂਪਿਆ ਵਾ। ਕੁਝ ਐਸੇ ਹੁੰਦੇ ਨੇ, ਕਹਿੰਦਾ ਜੋ ਮਰਜ਼ੀ ਹੋ ਜਾਵੇ ਅਸੀਂ ਕਦੇ ਵੀ ਪਰਮੇਸ਼ਰ ਦੇ ਖਿਲਾਫ ਜਾ ਨਹੀਂ ਸਕਦੇ। ਕੈਸੇ ਹੁੰਦੇ ਨੇ। ਇੱਕ ਦਿਨ ਪਰਮੇਸ਼ਰ ਨੇ ਸ਼ੈਤਾਨ ਨੂੰ ਆਖਿਆ, ਕਹਿੰਦਾ ਤੂੰ ਧਰਤੀ ਤੇ ਘੁੰਮ ਕੇ ਆਇਆ ਵਾ, ਉੱਥੇ ਮੇਰਾ ਦਾਸ ਅਜੂਬ ਰਹਿ ਰਿਹਾ ਵਾ, ਉਹਦੇ ਵਰਗਾ ਖਰਾ, ਉਹਦੇ ਵਰਗਾ ਇਮਾਨਦਾਰ, ਉਹਦੇ ਵਰਗਾ ਵਫਾਦਾਰ ਪਰਮੇਸ਼ਰ ਕਹਿੰਦਾ ਪੂਰੀ ਦੁਨੀਆ 'ਚ ਨਹੀਂ ਹੈਗਾ। ਸ਼ੈਤਾਨ ਨੂੰ ਪਰਮੇਸ਼ਰ ਨੇ ਗੱਲ ਆਖੀ। ਸ਼ੈਤਾਨ ਪਤਾ ਉਲਟਾ ਕੀ ਕਹਿੰਦਾ? ਕਹਿੰਦਾ ਵਫਾਦਾਰ ਇਮਾਨਦਾਰ ਉਹ ਤਾਂ ਵਾ ਤੈਂ ਉਹਨੂੰ ਬਰਕਤ ਦਿੱਤੀ ਆ, ਸਾਰੀਆਂ ਬਰਕਤਾਂ ਉਹਦੇ ਕੋਲੋਂ ਲੈ ਕੇ ਦੇਖ, ਕਹਿੰਦਾ ਫੇਰ ਤੇਰੇ ਇਮਾਨਦਾਰ ਦੀ ਵਫਾਦਾਰੀ ਵੇਖਦੇ ਆ। ਪ੍ਰਭੂ ਨੇ ਉਹ ਤੋਂ ਸਾਰਾ ਕੁਝ ਲੈ ਲਿਆ। ਬਾਣੀ ਆਖਦੀ ਆ ਉਹ ਫੇਰ ਵੀ ਵਿਸ਼ਵਾਸ ਦੇ ਵਿੱਚ ਪੱਕਾ ਰਿਹਾ, ਕਿਉਂਕਿ ਪ੍ਰਭੂ ਅਜੂਬ ਦੇ ਉੱਪਰ ਕੀ ਕਰਦਾ ਸੀ? ਵਿਸ਼ਵਾਸ ਕਰਦਾ ਸੀ, ਭਰੋਸਾ ਕਰਦਾ ਸੀ। ਉਹਨੇ ਪਰਮੇਸ਼ਰ ਦਾ ਭਰੋਸਾ ਤੋੜਿਆ ਨਹੀਂ। ਅੱਜ ਸਾਰਾ ਕੁਝ ਉਲਟਾ। ਪਹਿਲਾਂ ਪ੍ਰਭੂ ਨੇ ਸ਼ੈਤਾਨ ਨੂੰ ਕਿਹਾ ਸੀ, ਅੱਜ ਸ਼ੈਤਾਨ ਜਾ ਕੇ ਪਰਮੇਸ਼ਰ ਨੂੰ ਕਹਿੰਦਾ ਵਾ, ਕਹਿੰਦਾ ਦੇਖ ਆ ਬੰਦੇ ਤਾਂ ਤੇਰੇ ਨੇ ਪਰ ਕੰਮ ਮੇਰਾ ਕਰਦੇ ਨੇ। ਬੰਦੇ ਤਾਂ ਤੇਰੇ ਨੇ, ਉਲਟਾ ਹੋ ਗਿਆ, ਪਰ ਕੰਮ ਤੇਰਾ ਕਰਦੇ ਨੇ। ਸਾਨੂੰ ਕੀ ਲੱਗਦਾ ਵਾ ਬੰਦਗੀ ਕਰਨਾ ਹੀ ਸਾਰਾ ਕੁਝ ਆ? ਜੇ ਅਸੀਂ ਬੰਦਗੀ ਕਰਦੇ ਆ ਇਹੀ ਸਭ ਕੁਝ ਆ? ਨਹੀਂ, ਪ੍ਰਭੂ ਦੀ ਮਰਜ਼ੀ ਦੇ ਮੁਤਾਬਕ ਚੱਲਣਾ ਸਾਰਾ ਕੁਝ ਆ। ਬੰਦਗੀ ਕਰਕੇ ਕੀ ਕਰਾਂਗੇ? ਐਤਵਾਰ ਨੂੰ ਬੰਦਗੀ ਕਰਦੇ ਆ, ਛੇ ਦਿਨ ਸਾਡਾ ਜੀਵਨ ਕਿੱਦਾਂ ਬੀਤਦਾ ਵਾ ਸੋਚਿਆ ਕਿਸੇ ਨੇ? ਐਤਵਾਰ ਨੂੰ ਬੰਦਗੀ ਕਰਕੇ ਅਸੀਂ ਤਾੜੀਆਂ ਮਾਰ ਕੇ ਪਰਮੇਸ਼ਰ ਦੇ ਗੀਤ ਭਜਨ ਗਾ ਕੇ ਆਪਣੇ ਘਰਾਂ ਨੂੰ ਚਲੇ ਜਾਂਦੇ ਹਾਂ, ਪਰ ਛੇ ਦਿਨ ਸਾਡਾ ਜੀਵਨ ਕਿਵੇਂ ਬੀਤਦਾ ਕਿਸੇ ਨੇ ਸੋਚਿਆ ਵਾ? ਬੰਦਗੀ 'ਚ ਅਸੀਂ ਪ੍ਰਭੂ ਲਈ ਨਹੀਂ, ਆਪਣੇ ਲਈ ਆਉਂਦੇ ਹਾਂ ਵੀ ਸਾਨੂੰ ਪਰਮੇਸ਼ਰ ਦਾ ਕਲਾਮ ਮਿਲ ਸਕੇ। ਜਿੰਨਾ ਚਿਰ ਵਚਨ ਅੰਦਰ ਸਾਡੇ ਜਮ੍ਹਾਂ ਨਹੀਂ ਹੁੰਦਾ, ਓਨਾ ਚਿਰ ਵਚਨ ਸੁਣਨ ਦਾ ਕੋਈ ਵੀ ਫਾਇਦਾ ਨਹੀਂ। ਸੁਣਿਆ ਕਿਹੜੇ ਕੰਮ ਦਾ ਜੇ ਅਮਲ ਨਾ ਕੀਤਾ? ਸੁਣ ਕੇ ਪਰਮੇਸ਼ਰ ਦੇ ਵਚਨ ਨੂੰ ਮੰਨਣਾ ਬਹੁਤ ਜ਼ਰੂਰੀ ਆ। ਉਹ ਜਿਵੇਂ ਕਹਿੰਦਾ ਉੱਦਾਂ ਹੀ ਚੱਲਣਾ ਵਾ। ਜਿਵੇਂ ਸਾਨੂੰ ਆਖ ਰਿਹਾ ਵਾ, ਜਿਵੇਂ ਸਾਨੂੰ ਪਰਮੇਸ਼ਰ ਦਾ ਵਚਨ ਸਮਝਾ ਰਿਹਾ ਵਾ, ਸਾਨੂੰ ਉੱਦਾਂ ਹੀ ਕਰਨਾ ਚਾਹੀਦਾ। ਪ੍ਰਭੂ ਦੇ ਨਾਲ ਚੱਲਣ ਵਾਲੇ ਦੁਨੀਆਦਾਰੀ ਦੇ ਵਿੱਚ ਜਿਹੜੇ ਪ੍ਰਭੂ ਦੇ ਨਾਲ ਚੱਲਣ ਵਾਲੇ ਬਹੁਤ ਨੇ, ਪਰ ਜਿਹੜੇ ਦੁਨੀਆਦਾਰੀ ਦੇ ਨਾਲ ਚੱਲਦੇ ਨੇ ਧਰਤੀ ਤੇ ਉਹ ਵੀ ਬਹੁਤ ਨੇ। ਅਸੀਂ ਪ੍ਰਭੂ ਨੂੰ ਵੀ ਖੁਸ਼ ਕਰ ਲਿਆ ਤੇ ਦੁਨੀਆਦਾਰੀ ਨੂੰ ਵੀ ਖੁਸ਼ ਕਰ ਲਿਆ, ਇਹ ਕਦੇ ਹੋਣਾ ਨਹੀਂ। ਬਾਣੀ ਆਖਦੀ ਆ, ਤੂੰ ਆਪਣਾ ਧਿਆਨ ਆਪਣੇ ਪਰਮੇਸ਼ਰ ਦੇ ਵੱਲ ਲਗਾ ਕੇ ਰੱਖ, ਪੂਰੀ ਇਮਾਨਦਾਰੀ ਦੇ ਨਾਲ, ਪੂਰੇ ਦਿਲ ਦੇ ਨਾਲ, ਪੂਰੀ ਬੁੱਧ ਦੇ ਨਾਲ ਤੇ ਪੂਰੀ ਜਾਨ ਦੇ ਨਾਲ ਆਪਣੇ ਪਰਮੇਸ਼ਰ ਨੂੰ ਕੀ ਕਰ? ਪਿਆਰ ਕਰ। ਜਿਹੜੇ ਪਰਮੇਸ਼ਰ ਦੇ ਨਾਲ ਚੱਲਦੇ ਨੇ ਉਹ ਦੁਨੀਆਦਾਰੀ ਨਾਲ ਨਹੀਂ ਚੱਲਦੇ। ਜਿੰਨਾ ਚਿਰ ਪਤਰਸ ਦੀਆਂ ਅੱਖਾਂ ਪਰਮੇਸ਼ਰ ਦੇ ਵੱਲ ਲੱਗੀਆਂ ਹੋਈਆਂ ਸੀ, ਉਹ ਚੱਲਦਾ ਗਿਆ, ਚੱਲਦਾ ਗਿਆ। ਉਹਨੂੰ ਪਤਾ ਸੀ ਮੈਂ ਡੁੱਬ ਨਹੀਂ ਸਕਦਾ, ਮੇਰਾ ਧਿਆਨ ਕਿਹਦੇ ਵੱਲ ਆ? ਪਰਮੇਸ਼ਰ ਦੇ ਵੱਲ ਆ। ਧਰਤੀ ਤੇ ਸੱਤਿਆਨਾਸ਼ ਵੇਖ ਕੇ ਪਰਮੇਸ਼ਰ ਨੇ ਕਿਹਾ ਨੂਹ ਨਬੀ ਦਾ ਮਨ ਭਟਕ ਸਕਦਾ ਵਾ। ਇਸੇ ਲਈ ਪਰਮੇਸ਼ਰ ਨੇ ਉਹਦੇ ਵਿਹੜੇ ਦੇ ਵਿੱਚ ਇੱਕੋ ਖਿੜਕੀ ਲਾਈ ਸੀ ਜਿਹੜੀ ਆਸਮਾਨ ਦੇ ਵੱਲ ਨੂੰ ਖੁੱਲ੍ਹਦੀ ਸੀ। ਨੂਹ ਨਬੀ ਜਦ ਅੱਖਾਂ ਖੋਲ੍ਹ ਕੇ ਆਸਮਾਨ ਦੇ ਵਿੱਚ ਵੇਖਦਾ ਸੀ, ਪਰਮੇਸ਼ਰ ਨੂਹ ਨਬੀ ਦੇ ਨਾਲ ਗੱਲਾਂ ਬਾਤਾਂ ਕਰਦਾ ਸੀ। ਆਲੇ ਦੁਆਲੇ ਖਿੜਕੀ ਕਿਉਂ ਨਹੀਂ ਲਾਈ? ਪਰਮੇਸ਼ਰ ਨੂੰ ਪਤਾ ਸੀ ਆਲੇ ਦੁਆਲੇ ਧਰਤੀ ਦੇ ਉੱਪਰ ਲੋਥਾਂ ਵੇਖ ਕੇ, ਮਰੇ ਹੋਏ ਜਾਨਵਰ ਜਾਨਵਰ ਵੇਖ ਕੇ, ਤਬਾਹੀ ਵੇਖ ਕੇ ਨੂਹ ਨਬੀ ਦਾ ਮਨ ਭਟਕ ਸਕਦਾ ਵਾ, ਪਰ ਪਰਮੇਸ਼ਰ ਨੇ ਨੂਹ ਨਬੀ ਦਾ ਮਨ ਆਪਣੇ ਨਾਲ ਜੋੜਨ ਦੇ ਲਈ ਉਹਦੇ ਵਿਹੜੇ ਦੇ ਵਿੱਚ ਇੱਕ ਖਿੜਕੀ ਲਾਈ ਜਿਹੜੀ ਆਸਮਾਨ ਨੂੰ ਖੁੱਲ੍ਹਦੀ ਸੀ। ਉਹ ਜਦ ਵੀ ਵੇਖਦਾ ਸੀ ਆਪਣੇ ਪਰਮੇਸ਼ਰ ਨੂੰ ਵੇਖਦਾ ਸੀ। ਯਿਸੂ ਨੂੰ ਮੰਨਣ ਵਾਲੇ ਨਾ ਬਣੋ, ਯਿਸੂ ਦੀ ਮੰਨਣ ਵਾਲੇ ਬਣੋ। ਯਿਸੂ ਨੂੰ ਮੰਨਣ ਵਾਲੇ ਤਾਂ ਬਹੁਤ ਨੇ, ਪਰ ਉਹਨਾਂ ਦੀ ਗਿਣਤੀ ਘੱਟ ਆ ਜਿਹੜੇ ਯਿਸੂ ਦੀ ਮੰਨਦੇ ਨੇ। ਕਈ ਤਾਂ ਆਦਮ ਦੀ ਸੱਚੀ ਸੰਤਾਨ ਨੇ। ਆਦਮ ਦੀ ਸੱਚੀ ਸੰਤਾਨ ਪਤਾ ਕਿਵੇਂ? ਉਹੀ ਕਰਨਗੇ ਜਿਹੜੇ ਕੰਮ ਤੋਂ ਉਹਨਾਂ ਨੂੰ ਰੋਕਿਆ ਗਿਆ ਵਾ। ਆਦਮ ਨੇ ਉਹੀ ਕੀਤਾ ਜਿਹੜੇ ਕੰਮ ਤੋਂ ਉਹਨੂੰ ਰੋਕਿਆ ਗਿਆ ਵਾ। ਕਹਿੰਦਾ ਮਨੁੱਖ ਕੇਵਲ ਰੋਟੀ ਦੇ ਨਾਲ ਨਹੀਂ, ਪਰਮੇਸ਼ਰ ਦੇ ਮੁਖ ਤੋਂ ਨਿਕਲੇ ਗਏ ਸ਼ਬਦਾਂ ਦੇ ਨਾਲ ਜਿੰਦਾ ਰਹੇਗਾ। ਪਰਮੇਸ਼ਰ ਦੇ ਸ਼ਬਦਾਂ ਨੂੰ ਅੰਦਰ ਸਾਂਭ ਕੇ ਰੱਖੋ, ਪਰਮੇਸ਼ਰ ਨੂੰ ਸੁਣਨਾ ਸ਼ੁਰੂ ਕਰੋ। ਪ੍ਰਭੂ ਪੌਲਸ ਦੇ ਬਾਰੇ ਲਿਖਦੇ ਨੇ, ਕਹਿੰਦੇ ਉਹ ਵਿਸ਼ਵਾਸ ਯੋਗ ਸੀ, ਉਹ ਉਹੀ ਕਰਦਾ ਸੀ ਜੋ ਉਹਨੂੰ ਮੈਂ ਕਰਨ ਦੇ ਲਈ ਕਹਿੰਦਾ ਸੀ। ਜੋ ਪ੍ਰਭੂ ਨੂੰ ਚੰਗਾ ਲੱਗਦਾ ਸੀ, ਪੌਲਸ ਉਹੀ ਕਰਦਾ ਸੀ। ਪ੍ਰਭੂ ਪੌਲਸ ਦੇ ਉੱਪਰ ਕੀ ਕਰਦਾ ਸੀ? ਭਰੋਸਾ ਕਰਦਾ ਸੀ, ਵਿਸ਼ਵਾਸ ਕਰਦਾ ਸੀ। ਕਹਿੰਦਾ ਇਹਦੀ ਭਾਵੇਂ ਜਾਨ ਵੀ ਚਲੀ ਜਾਵੇ, ਪਰਮੇਸ਼ਰ ਨੂੰ ਪਤਾ ਸੀ ਵੀ ਪੌਲਸ ਮੇਰਾ ਇਨਕਾਰ ਕਰ ਨਹੀਂ ਸਕਦਾ। ਜਿਹੜੇ ਆਪਣਾ ਧਿਆਨ ਆਪਣੇ ਪ੍ਰਭੂ ਦੇ ਵੱਲ ਲਗਾ ਕੇ ਰੱਖਦੇ ਨੇ, ਭਾਵੇਂ ਉਹ ਸ਼ੇਰਾਂ ਦੇ ਘੁਰਨੇ ਦੇ ਵਿੱਚ ਵੀ ਸੁੱਟੇ ਜਾਣ, ਉੱਥੋਂ ਵੀ ਸਹੀ ਸਲਾਮਤ ਬਾਹਰ ਆ ਜਾਂਦੇ ਨੇ। ਜਿਨ੍ਹਾਂ ਦਾ ਧਿਆਨ ਆਪਣੇ ਪਰਮੇਸ਼ਰ ਦੇ ਵੱਲ ਹੁੰਦਾ। ਤਿੰਨ ਲੋਕ ਅੱਗ ਦੇ ਵਿੱਚ ਸੁੱਟੇ ਗਏ, ਉਹਨਾਂ ਨੇ ਪਰਮੇਸ਼ਰ ਦਾ ਇਨਕਾਰ ਨਹੀਂ ਕੀਤਾ, ਆਪਣੇ ਪ੍ਰਭੂ ਨੂੰ ਉਹਨਾਂ ਨੇ ਸਜਦਾ ਕੀਤਾ। ਉਹਨੇ ਦੁਨੀਆਦਾਰੀ ਦੇ ਅੱਗੇ ਆਪਣਾ ਸਿਰ ਨਹੀਂ ਝੁਕਾਇਆ, ਪਰਮੇਸ਼ਰ ਦੇ ਸਾਹਮਣੇ ਨੀਵਾਂ ਬਣ ਕੇ ਰਹੇ। ਅੱਗ ਦੇ ਵਿੱਚ ਵੀ ਸੁੱਟੇ ਗਏ, ਜਦੋਂ ਬਾਹਰ ਕੱਢੇ ਗਏ, ਦੁਨੀਆ ਦੇ ਸਿਰ ਨੀਵੇਂ ਸੀ, ਪਰਮੇਸ਼ਰ ਦੇ ਲੋਕਾਂ ਦੇ ਸਿਰ ਉੱਚੇ ਸੀ। ਕਿਹਨੇ ਉੱਚਾ ਕੀਤਾ? ਪਰਮੇਸ਼ਰ ਨੇ ਉੱਚਾ ਕੀਤਾ ਵਾ। ਦੁਨੀਆ ਸਾਹਮਣੇ ਨੀਵਾਂ ਹੋਣ ਨਾਲੋਂ ਪਰਮੇਸ਼ਰ ਦੇ ਚਰਨਾਂ ਦੇ ਵਿੱਚ ਨੀਵਾਂ ਹੋਣਾ ਬਹੁਤ ਜ਼ਰੂਰੀ ਆ। ਜਿਹੜਾ ਪਰਮੇਸ਼ਰ ਦੇ ਸਾਹਮਣੇ ਨੀਵਾਂ ਹੋ ਗਿਆ, ਫਿਰ ਰੱਬ ਉਹਨੂੰ ਕਿਸੇ ਦੇ ਸਾਹਮਣੇ ਨੀਵਾਂ ਹੋਣ ਨਹੀਂ ਦਿੱਤਾ। ਇੱਦਾਂ ਦੇ ਇਨਸਾਨ ਬਣੋ, ਪਰਮੇਸ਼ਰ ਦੇ ਨਾਲ ਸਹੀ ਚੱਲੋ ਜਿਵੇਂ ਸਾਨੂੰ ਚੱਲਣਾ ਚਾਹੀਦਾ। ਪ੍ਰਭੂ ਨੂੰ ਮੰਨਣ ਵਾਲੇ ਤਾਂ ਬਹੁਤ ਨੇ, ਪਰ ਪ੍ਰਭੂ ਦੀ ਮੰਨਣ ਵਾਲੇ ਘੱਟ ਨੇ। ਅਸੀਂ ਪ੍ਰਭੂ ਨੂੰ ਮੰਨਦੇ ਹਾਂ, ਪ੍ਰਭੂ ਦੀ ਮੰਨਦੇ ਹਾਂ। ਪਰਮੇਸ਼ਰ ਦੇ ਰਾਜ ਦੇ ਵਿੱਚ ਸਾਰੇ ਵਿਸ਼ਵਾਸੀ ਨਹੀਂ ਜਾਣੇ, ਅਸੀਂ ਸਾਰੇ ਵਿਸ਼ਵਾਸੀ ਹਾਂ। ਸਾਡੇ ਵਿੱਚੋਂ ਵੀ ਛਾਂਟੀ ਹੋਣੀ ਆ। ਸਾਰੇ ਵਿਸ਼ਵਾਸੀਓ ਕਹਿੰਦਾ ਮੇਰੇ ਰਾਜ ਦੇ ਵਿੱਚ ਜਾ ਨਹੀਂ ਸਕਦੇ, ਉਹੀ ਜਾਣਗੇ ਜਿਹੜੇ ਵਿਸ਼ਵਾਸ ਦੇ ਨਾਲ ਚੱਲਦੇ ਹੋਣਗੇ, ਜਿਹੜੇ ਵਿਸ਼ਵਾਸ ਦੇ ਨਾਲ ਭਰੇ ਹੋਣਗੇ। ਪੰਜ ਆਈਆਂ, ਗਈਆਂ ਕਿੰਨੀਆਂ? ਦਸ ਆਈਆਂ, ਗਈਆਂ ਕਿੰਨੀਆਂ? ਪੰਜ। ਸਿਰਫ ਉਹੀ ਗਈਆਂ ਜਿਨ੍ਹਾਂ ਦੀਆਂ ਮਸਾਲਾਂ ਜਗਦੀਆਂ ਸੀ। ਅੱਜ ਅਸੀਂ ਖਾਲੀ ਮਸਾਲਾ ਲਈ ਫਿਰਦੇ ਹਾਂ, ਅੰਦਰ ਤੇਲ ਨਹੀਂ ਹੈਗਾ। ਬਾਹਰੋਂ ਅਸੀਂ ਪਾਕ ਦੇਖਦੇ ਹਾਂ, ਅੰਦਰੋਂ ਖਾਲੀ ਹਾਂ। ਤੇ ਖਾਲੀ ਮਸਾਲਾ ਨੂੰ ਪਰਮੇਸ਼ਰ ਆਪਣੇ ਰਾਜ ਦੇ ਵਿੱਚ ਵੜਨ ਨਹੀਂ ਦਿੰਦਾ।
ਉਹਨਾਂ ਦੇ ਲਈ ਪਰਮੇਸ਼ਰ ਦੇ ਬੂਹੇ ਖੁੱਲ੍ਹੇ ਨੇ, ਜਿਹੜੀਆਂ ਮਸ਼ਾਲਾਂ ਭਰੀਆਂ ਹੋਈਆਂ ਨੇ, ਜਿਹੜੀਆਂ ਜਗਦੀਆਂ ਨੇ। ਖਾਲੀ ਬੁੱਤ ਲਈ ਫਿਰਦੇ ਹਾਂ, ਅੰਦਰੋਂ ਪਰਮੇਸ਼ਰ ਦਾ ਆਤਮਾ ਕਦੋਂ ਦਿਆ ਚਲਾ ਗਿਆ। ਕੀ ਕਰਾਂਗੇ ਅਸੀਂ? ਪਰਮੇਸ਼ਰ ਪਹਿਲਾਂ ਪਾਪੀਆਂ ਦੇ ਲਈ ਆਇਆ ਸੀ, ਹੁਣ ਉਹਨੇ ਪਾਪੀਆਂ ਦੇ ਲਈ ਨਹੀਂ ਆਉਣਾ, ਹੁਣ ਪਰਮੇਸ਼ਰ ਧਰਮੀਆਂ ਦੇ ਲਈ ਆਵੇਗਾ। ਧਰਮੀ ਬਣੋ। ਅਯੂਬ ਧਰਮੀ ਸੀ, ਮੂਸਾ ਧਰਮੀ ਸੀ, ਅਬਰਾਮ ਧਰਮੀ ਸੀ ਅਤੇ ਇਸਹਾਕ ਵੀ ਧਰਮੀ ਸੀ। ਪ੍ਰਭੂ ਦੀ ਸੁਣੋ, ਉਹ ਕਰੋ ਜੋ ਪਰਮੇਸ਼ਰ ਦਾ ਵਚਨ ਸਾਨੂੰ ਕਰਨ ਦੇ ਲਈ ਕਹਿ ਰਿਹਾ ਵਾ। ਯਿਸੂ ਨੂੰ ਮੰਨਣ ਵਾਲੇ ਨਾ ਬਣੋ, ਯਿਸੂ ਦੀ ਮੰਨਣ ਵਾਲੇ ਬਣੋ। ਉਹ ਕਹੋ ਜੋ ਪਰਮੇਸ਼ਰ ਸਾਨੂੰ ਕਹਿੰਦਾ ਵਾ, ਉਹ ਕਰੋ ਜਿਹੜੇ ਕੰਮ ਨੂੰ ਵੇਖ ਕੇ ਪਰਮੇਸ਼ਰ ਦਾ ਮਨ ਖੁਸ਼ ਹੋਵੇ। ਉਹ ਕਹਿ ਸਕੇ ਅਯੂਬ ਦੀ ਤਰ੍ਹਾਂ, ਤੇ ਧਰਤੀ ਤੇ ਮੇਰਾ ਬੰਦਾ ਵੇਖਿਆ ਵਾ, ਉਹ ਖਰਾ, ਇਮਾਨਦਾਰ, ਵਫਾਦਾਰ ਆ। ਸ਼ੈਤਾਨ ਪਰਮੇਸ਼ਰ ਨੂੰ ਕਹਿੰਦਾ ਵਫਾਦਾਰ ਉਹਨੂੰ ਧਰਤੀ ਦੀਆਂ ਚੀਜ਼ਾਂ ਨੇ ਬਣਾਇਆ ਵਾ। ਫਿਰ ਪਰਮੇਸ਼ਰ ਨੇ ਧਰਤੀ ਦੀਆਂ ਚੀਜ਼ਾਂ ਵੀ ਲੈ ਲਈਆਂ, ਅਯੂਬ ਇਕੱਲਾ ਰਹਿ ਗਿਆ। ਅਯੂਬ ਦੇ ਕੋਲ ਸੀ ਪਰਮੇਸ਼ਰ ਦਾ ਆਤਮਾ, ਅਤੇ ਪਰਮੇਸ਼ਰ ਦੇ ਆਤਮਾ ਨੇ ਅਯੂਬ ਨੂੰ ਦਲੇਰੀ ਦਿੱਤੀ। ਉਹਦਾ ਸਾਰਾ ਕੁਝ ਨਾਸ ਹੋ ਗਿਆ, ਧੀਆਂ ਪੁੱਤਰਾਂ ਦੀਆਂ ਲਾਸ਼ਾਂ ਵੀ ਵਿਹੜੇ ਦੇ ਵਿੱਚ ਪਈਆਂ ਸੀ, ਪਰ ਅਯੂਬ ਦਾ ਮਨ ਨਹੀਂ ਡੋਲਿਆ। ਸਿਰ ਤੋਂ ਲੈ ਕੇ ਪੈਰਾਂ ਤੱਕ ਫੋੜਿਆਂ ਦੇ ਨਾਲ ਭਰ ਗਿਆ। ਜਦ ਖਾਜ ਹੁੰਦੀ ਸੀ, ਇੱਕ ਠੀਕਰੇ ਦੇ ਨਾਲ ਉਹਨਾਂ ਨੂੰ ਛਿੱਲਦਾ, ਰਾਖ ਦੇ ਵਿੱਚ ਬੈਠ ਜਾਂਦਾ। ਇੰਨਾ ਉਹਦਾ ਬੁਰਾ ਹਾਲ ਸ਼ੈਤਾਨ ਨੇ ਕਰਤਾ, ਪਰ ਫੇਰ ਵੀ ਉਹਨੇ ਆਪਣੇ ਪਰਮੇਸ਼ਰ ਦਾ ਇਨਕਾਰ ਨਹੀਂ ਕੀਤਾ। ਐਸੇ ਬੰਦੇ ਧਰਤੀ ਤੋਂ ਆ ਕੇ ਚਲੇ ਗਏ, ਸਾਡੇ ਉੱਪਰ ਤਾਂ ਕੁਝ ਵੀ ਨਹੀਂ ਆਇਆ। ਪਰਮੇਸ਼ਰ ਕਹਿੰਦਾ ਜਿਹੜੇ ਬੰਦੇ ਧਰਤੀ ਤੇ ਆ ਕੇ ਚਲੇ ਗਏ, ਉਹਨਾਂ ਤੇ ਬਹੁਤ ਵੱਡੇ ਪਰਤਿਆਵੇ ਆਏ ਨੇ। ਪਰਮੇਸ਼ਰ ਕਹਿੰਦਾ ਐਡੀ ਵਿਪਤਾ ਮੈਂ ਤੁਹਾਡੇ ਤੇ ਆਉਣ ਨਹੀਂ ਦਿੰਦਾ ਜਿਹਨੂੰ ਤੁਸੀਂ ਝੱਲ ਨਹੀਂ ਸਕਦੇ। ਅਸੀਂ ਫੇਰ ਵੀ ਪਰਮੇਸ਼ਰ ਦੀ ਮਰਜ਼ੀ ਦੇ ਮੁਤਾਬਕ ਚੱਲਦੇ ਨਹੀਂ। ਅੱਜ ਧਰਤੀ ਤੇ ਉਹੀ ਕਰਦੇ ਹਾਂ ਜੋ ਸਾਡਾ ਮਨ ਕਹਿੰਦਾ ਵਾ ਕਰਨ ਨੂੰ। ਅੱਜ ਉਲਟ ਹੋਇਆ ਪਿਆ ਵਾ। ਪਹਿਲਾਂ ਪਰਮੇਸ਼ਰ ਕਹਿੰਦਾ ਸੀ ਮੇਰੇ ਲੋਕ ਵੇਖੇ ਨੇ, ਅੱਜ ਉਲਟ ਹੋਇਆ ਪਿਆ ਵਾ। ਪਰਮੇਸ਼ਰ ਦੀ ਬਜਾਏ ਅੱਜ ਸ਼ੈਤਾਨ ਆਖ ਰਿਹਾ ਵਾ ਯਿਸੂ ਮਸੀਹ ਨੂੰ ਜਾ ਕੇ, ਕਹਿੰਦਾ ਇਹ ਲੋਕ ਤਾਂ ਤੇਰੇ ਨੇ ਪਰ ਕੰਮ ਮੇਰਾ ਕਰਦੇ ਨੇ, ਮੇਰਾ ਕੰਮ ਕਰਦੇ ਨੇ।
ਆਪਣੀਆਂ ਮਸਾਲਾਂ ਨੂੰ ਜਗਦੇ ਰੱਖੋ। ਅੰਦਰ ਤੇਲ ਹੋਣਾ, ਜਾਣੀ ਪਰਮੇਸ਼ਰ ਦਾ ਆਤਮਾ ਹੋਣਾ ਬਹੁਤ ਜ਼ਰੂਰੀ ਆ, ਤਾਂ ਅਸੀਂ ਪਰਮੇਸ਼ਰ ਦੇ ਘਰ ਦੇ ਵਾਰਸ ਬਣ ਸਕਦੇ ਹਾਂ। ਮਸਾਲਾਂ ਜਗਦੀਆਂ ਹੋਣਾ ਚਾਹੀਦੀਆਂ ਨੇ। ਪਰਮੇਸ਼ਰ ਦੇ ਅੱਗੇ ਗੋਡੇ ਟੇਕ ਕੇ ਪਰਮੇਸ਼ਰ ਦੇ ਨਾਲ ਆਪਣੇ ਜੀਵਨ ਨੂੰ ਸਹੀ ਕਰਨ ਦੀ ਕੋਸ਼ਿਸ਼ ਕਰੋ। ਸ਼ੁਰੂਆਤ ਤਾਂ ਕਰੋ। ਨੂਹ ਨਬੀ ਨੇ ਸ਼ੁਰੂਆਤ ਕੀਤੀ, ਬੇੜਾ ਬਣ ਕੇ ਤਿਆਰ ਹੋ ਗਿਆ। ਮੂਸਾ ਨੇ ਸ਼ੁਰੂਆਤ ਕੀਤੀ, ਪਰਮੇਸ਼ਰ ਦੇ ਲੋਕਾਂ ਨੂੰ ਲੈ ਆਇਆ। ਜੇ ਅਸੀਂ ਸ਼ੁਰੂਆਤ ਕਰਾਂਗੇ ਤਾਂ ਅਸੀਂ ਵੀ ਪਰਮੇਸ਼ਰ ਦੇ ਘਰ ਦੇ ਵਾਰਸ ਬਣ ਸਕਦੇ ਹਾਂ। ਸ਼ੁਰੂਆਤ ਕਰੋ, ਆਪਣੇ ਜੀਵਨ ਪਰਮੇਸ਼ਰ ਨੂੰ ਸੌਂਪੋ, ਵਧੀਆ ਪਰਮੇਸ਼ਰ ਨੇ ਆਪਣੇ ਆਪ ਬਣਾ ਦੇਣੇ ਨੇ। ਮੈਂ ਅੱਜ ਦੀ ਸਾਰੀ ਮਹਿਮਾ, ਸਾਰਾ ਆਦਰ, ਸਾਰਾ ਜਲਾਲ, ਸਾਰਾ ਧੰਨਵਾਦ ਆਪਣੇ ਪਰਮੇਸ਼ਰ ਨੂੰ ਦਿੰਦਾ। ਮੈਂ ਆਪਣੇ ਆਪ ਨੂੰ ਨੀਵਾਂ ਕਰਦਾ ਵਾ। ਰੱਬ ਸਭ ਨੂੰ ਇਸ ਵਚਨ ਦੇ ਉੱਪਰ ਆਸ਼ੀਸ਼ ਦੇਵੇ।